Audio Jungle.
ਉਜਰਤਾਂ ਦਾ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਘੱਟੋ ਘੱਟ ਉਜਰਤਾਂ ਦਾ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਵੰਤ ਕੌਰ, ਜ਼ਿਲ੍ਹਾ ਪ੍ਰਧਾਨ, ਤਰਨਤਾਰਨ ਜ਼ਿਲ੍ਹਾ ਪ੍ਰਧਾਨ। ਮੈਂ ਅਸੀਂ ਆਪਣੀ ਰੈਲੀ ਕਰ ਲਿਆ ਮਿਡ ਡੇ ਮੀਲ ਦੀ। ਸਾਡੀ ਨਾ ਕੋਈ ਤਨਖਾਹ ਵਧੀ ਆ, ਨਾ ਕੋਈ ਨਾ ਕੋਈ ਵਰਦੀ ਦਿੱਤੀ, ਨਾ ਕੋਈ ਇਹਨਾਂ ਨੇ ਕੁਝ ਵੀ ਇਹੋ ਜਿਹਾ ਨਹੀਂ ਕੀਤਾ। ਜਿਹੜਾ ਨਾ ਸਰਪਲਸ ਕੀਤਾ ਹੋਇਆ, ਜਿਹੜਾ ਇੱਧਰੋਂ ਘੱਟ ਜਾਂਦੇ ਬੱਚੇ ਉੱਧਰ ਕੁੱਕਾਂ ਕੀਤੀਆਂ, ਉਹ ਵੀ ਬੰਦ ਕਰਨ ਅਤੇ ਸਾਡੀ ਤਨਖਾਹ ਵੀ ਲਾਗੂ ਕਰਨ। ਜਿਹੜੀਆਂ ਬੀਬੀਆਂ ਬਜ਼ੁਰਗਾਂ ਵਾ, ਉਹਨਾਂ ਨੂੰ ਵੀ ਨਾ ਕੱਢਿਆ ਜਾਵੇ। ਕੰਮ ਤਾਂ ਇਹਨਾਂ ਦੇ ਦਿਨੋਂ ਦਿਨ ਵੱਧਦੇ ਜਾਂਦੇ, ਇਹ ਤਨਖਾਹ ਕਿਉਂ ਨਹੀਂ ਵਧਾਉਂਦੇ? ਤਨਖਾਹ ਤਾਂ ਇਹਨਾਂ ਕਦੀ ਨਹੀਂ ਵਧਾਈ ਸਾਨੂੰ, ਸਗੋਂ ਇਹਨਾਂ ਨੇ ਉਹਨੇ ਕੰਮ ਵਧਾ ਕੇ ਗਰਮੀ ਦੇ ਵਿੱਚ ਅਸੀਂ ਮਰਦੇ ਹਾਂ। ਆਹ ਸਿਰਫ ਸਾਨੂੰ ਪੱਚੀ ਛੁੱਟੀਆਂ ਕੀਤੀਆਂ, ਚਾਰ ਤੇ ਐਤਵਾਰ ਆ ਗਏ, ਪੱਚੀ ਛੁੱਟੀਆਂ ਹੋਈਆਂ ਸਾਨੂੰ ਸਾਰੀਆਂ। ਉਹਦੇ ਵਿੱਚ ਅਸੀਂ ਇਹਨਾਂ ਦਾ ਪਿੱਟ ਸਿਆਪਾ ਕਰਨ ਡਏ। ਸਾਡੀ ਤਨਖਾਹ ਘੱਟੋ ਘੱਟ ਅਠਾਰਾਂ ਹਜ਼ਾਰ ਰੁਪਈਆ ਕੀਤੀ ਜਾਵੇ ਅਤੇ ਬੀਬੀਆਂ ਜਿਹੜੀਆਂ ਬਜ਼ੁਰਗਾਂ ਉਹਨਾਂ ਨੂੰ ਕੱਢਿਆ ਨਾ ਜਾਵੇ, ਨਾ ਇਹ ਸਰਪਲਸ ਜਿਹੜਾ ਕੀਤਾ ਉਹ ਬੰਦ ਕੀਤਾ ਜਾਵੇ।
ਰੈਲੀ ਕਿੱਦਣ ਕਰ ਰਹੇ ਜੀ ਲੁਧਿਆਣੇ?
ਰੈਲੀ ਅਸੀਂ ਸੋਲਾਂ ਤਰੀਕ ਨੂੰ ਕਰ ਰਹੇ ਹਾਂ, ਸੋਲਾਂ ਜੂਨ ਨੂੰ ਸਾਡੀ ਰੈ- ਲੁਧਿਆਣੇ ਰੈਲੀ ਆ ਉਹਦੀ, ਉਹ ਵੀ ਇਸੇ ਸੰਬੰਧ ਵਿੱਚ ਆ। ਸਰ ਉਹਨਾਂ ਜਿਵੇਂ ਬੋਲਿਆ ਕਿ ਤਨਖਾਹ ਦਾ, ਵਰਦੀ ਦਾ ਤੇ ਆਹ ਸਰਪ੍ਰਸਤ ਜਿਹੜਾ ਕੀਤਾ ਇਹਨਾਂ ਨੇ, ਇਹ ਬੰਦ ਕਰਨ ਆਪਣਾ ਸੰਘਰਸ਼, ਨਹੀਂ ਤੇ ਸਾਡਾ ਸੰਘਰਸ਼ ਤੇਜ਼ ਤੋਂ ਤੇਜ਼ ਹੀ ਆ।
ਘੱਟੋ ਘੱਟ ਉਜਰਤਾਂ ਦਾ ਕਾਨੂੰਨ ਲਾਗੂ ਕਰਕੇ ਇਹਨਾਂ ਨੂੰ ਹਰ ਵਰਕਰ ਨੂੰ ਅਠਾਰਾਂ ਹਜ਼ਾਰ ਰੁਪਈਆ ਦਿੱਤਾ ਜਾਵੇ, ਪੰਜ ਲੱਖ ਰੁਪਈਏ ਦਾ ਜਿਹੜਾ ਇਹਨਾਂ ਦਾ ਬੀਮਾ ਕੀਤਾ ਜਾਵੇ ਜੇ ਇਹਨਾਂ ਨਾਲ ਕੋਈ ਦੁਰਘਟਨਾ ਹੋ ਜਾਂਦੀ ਆ। ਇਹਨਾਂ ਨੂੰ ਸਾਲ ਦੇ ਵਿੱਚ ਜਿਹੜੀਆਂ ਦੋ ਵਰਦੀਆਂ ਦਿੱਤੀਆਂ ਜਾਣ। ਇਹ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਮਤਲਬ ਜਿਹੜੀ ਆ ਹੋਰ ਕੋਈ ਵਿੱਦਿਅਕ ਗੈਰ ਵਿੱਦਿਅਕ ਕੰਮ ਇਹਨਾਂ ਕੋਲ ਨਾ ਲਿਆ ਜਾਵੇ, ਕਿਉਂਕਿ ਇਹ ਸਿਰਫ ਮਿਡ ਡੇ ਮੀਲ ਵਰਕਰ ਹੀ ਆ। ਇਹਨਾਂ ਨੂੰ ਮਿਡ ਡੇ ਮੀਲ ਸਮੇਂ ਤੋਂ ਬਾਅਦ ਇਹਨਾਂ ਨੂੰ ਸਕੂਲਾਂ ਦੇ ਵਿੱਚ ਨਾਲ ਠਹਿਰਾਇਆ ਜਾਵੇ। ਇਹਨਾਂ ਦੀ ਜਿਹੜੀ ਘੱਟੋ ਘੱਟ ਜਿਹੜੀ ਜ਼ਰੂਰਤ ਆ, ਉਹ ਅਠਾਰਾਂ ਹਜ਼ਾਰ ਰੁਪਈਏ ਜਿਹੜੀ ਆ ਲਾਗੂ ਕੀਤੀ ਜਾਵੇ।
ਕੋਈ ਮੇਨ ਤੁਹਾਡੀ ਕੋਈ ਰੈਲੀ ਕਿ- ਕਿੱਥੇ ਹੋ ਰਹੀ ਹੈ ਜਿਹੜੀ ਜੇ ਮੰਗਾਂ ਨਹੀਂ ਮੰਨਦੇ ਤੇ?
ਹੁਣ ਲੁਧਿਆਣੇ ਵਿਖੇ ਜਿਮਨੀ ਚੋਣ ਦੇ ਵਿੱਚ ਅਸੀਂ ਰੈਲੀ ਕਰਨ ਜਾ ਰਹੇ ਹਾਂ, ਪਰ ਉਸ ਤੋਂ ਬਾਅਦ ਜੇਕਰ ਨਾ ਮਤਲਬ ਕੋਈ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤਾਂ ਫਿਰ ਅਸੀਂ ਸੂਬਾ ਪੱਧਰੀ ਰੈਲੀ ਜਿਹੜੀ ਆ ਡੀਐਮਐਫ ਵੱਲੋਂ ਜਿਹੜੀ ਆ, ਇਹ ਸਾਰੇ ਜਿੰਨੇ ਵਰਕਰ ਆ ਮਾਨ ਭੱਤਾ ਦੇ ਜਿਹੜੇ ਵਰਕਰ ਉਹ ਜਿੰਨੇ ਹੈਗੇ ਆ ਕੱਚੇ ਵਰਕਰ, ਉਹਨਾਂ ਦੇ ਹੱਕ ਵਿੱਚ ਉਹਨਾਂ ਨੂੰ ਰੈਗੂਲਰ ਕਰਾਉਣ ਵਾਸਤੇ ਜੋ ਪਿਛਲਾ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆਏ ਆ, ਉਹਨੂੰ ਵੀ ਲਗਾਤਾਰ ਸੰਘਰਸ਼ ਨੂੰ ਜਾਰੀ ਰੱਖਾਂਗੇ। ਹੋਰ ਵੀ ਭਰਾਤਰੀ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਨਾਲ ਜਿਹੜਾ ਵਿਚਾਰ ਕਰਕੇ ਲੰਬਾ ਸੰਘਰਸ਼ ਜਿਹੜਾ ਸਰਕਾਰ ਦੇ ਆਉਣ ਵਾਲੇ ਸਮੇਂ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਜਿਹੜਾ ਉਹ ਇਹਨਾਂ ਨੂੰ ਚੰਗੀ ਤਰ੍ਹਾਂ ਘੇਰਿਆ ਜਾਏਗਾ, ਤਾਂ ਜੋ ਮਤਲਬ ਇਹਨਾਂ ਦੀਆਂ ਮੰਗਾਂ ਨੂੰ ਜਿਹੜਾ ਉਹ ਲਾਗੂ ਕਰਾਇਆ ਜਾ ਸਕੇ।
ਕਿੰਨੀ ਤਰੀਕ ਨੂੰ ਜਿਹੜੀ ਰੈਲੀ ਤੁਹਾਡੀ ਲੁਧਿਆਣੇ ਹੋ ਰਹੀ ਹੈ?
ਲੁਧਿਆਣੇ ਕੱਲ੍ਹ ਡੈਮੋਕ੍ਰੇਟਮ ਜਿਹੜਾ ਹੈਗੀ ਟੀਚਰ ਫਰੰਟ ਦੀ ਕੱਲ੍ਹ ਰੈਲੀ ਆ, ਕੱਲ੍ਹ ਸੈਂਤੀ ਜ਼ੀਰੋ ਚਾਰ ਦੀ ਹੋਈ ਆ ਦਸ ਤਰੀਕ ਨੂੰ, ਤੇ ਇਸ ਤੋਂ ਬਾਅਦ ਜਿਹੜੇ ਪੈਨਸ਼ਨਰ ਉਹਨਾਂ ਦੀ ਵੀ ਰੈਲੀ ਆ, ਤੇ ਇਹਨਾਂ ਦੀ ਰੈਲੀ ਜਿਹੜੀ ਆ ਲਾਸਟ ਦੇ ਵਿੱਚ ਸੋਲਾਂ ਤਰੀਕ ਨੂੰ ਜਿਹੜੀ ਆ ਮਾਣ ਪੱਤਰ ਜਿੰਨੇ ਵੀ ਵਰਕਰ ਜਿਹੜੇ ਆ ਸਰਕਾਰ ਦੇ ਖਜ਼ਾਨੇ 'ਚੋਂ ਤਨਖਾਹ ਨਹੀਂ ਲੈਂਦੇ, ਘੱਟ ਤਨਖਾਹਾਂ 'ਤੇ ਕੰਮ ਕਰਨ ਦੇ ਆ, ਇਹਨਾਂ ਦੇ ਹੱਕ ਵਿੱਚ ਜਿਹੜੀ ਆ ਸੋਲਾਂ ਤਰੀਕ ਤੋਂ ਇਹ ਰੈਲੀ ਕਰਨ ਜਾ ਰਹੇ ਆ। ਤੇ ਇਸ ਕਰਕੇ ਜੇਕਰ ਸਰਕਾਰ ਸਾਡੀਆਂ ਮੰਗਾਂ ਮੰਨ ਲੈਂਦੀ ਤਾਂ ਠੀਕ ਹੈ, ਨਹੀਂ ਤੇ ਇਹਦੇ ਵਾਸਤੇ ਕੋਈ ਸੂਬਾ ਪੱਧਰੀ ਐਕਸ਼ਨ ਜਿਹੜਾ ਜ਼ਰੂਰ ਲਈ।
ਮੁਲਾਜ਼ਮ ਦਾ ਜਿਹੜਾ ਉਹ ਹੈਗਾ ਵੀ ਆਪਣੀ ਆਵਾਜ਼ ਜਿਹੜੀ ਆ ਉਹ ਉਠਾਉਣੀ। ਅਤੇ ਜਿਹੜੀਆਂ ਸਰਕਾਰਾਂ ਆ ਉਹ ਵੇਖੋ ਜੀ, ਪਿਛਲੇ ਸਮੇਂ 'ਚ ਜਿੰਨੀਆਂ ਸਰਕਾਰਾਂ ਆਈਆਂ ਉਹਨਾਂ ਤੋਂ ਮੈਂ ਤਾਂ ਆਹੁੰਦਾ ਵੀ ਇਹ ਸਰਕਾਰ ਨੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਤਾਂ ਬੜਾ ਕੁਝ ਦਿੱਤਾ। ਇਹ ਨਹੀਂ ਗਾ ਵੀ ਆਪਾਂ ਕਹਿ ਸਕਦੇ ਮੁਲਾਜ਼ਮਾਂ ਨੂੰ ਨਹੀਂ ਦਿੱਤਾ। ਜਿੰਨੇ ਅੱਗੇ ਧਰਨੇ ਲੱਗਦੇ ਹੁਣ ਧਰਨੇ ਕਦੀ ਲੱਗੇ ਨਹੀਂ। ਇਹ ਕਰਕੇ ਸਾਡੀ ਸਰਕਾਰ ਜਿਹੜੀ ਆ ਉਹ ਮੁਲਾਜ਼ਮਾਂ ਦੇ ਪ੍ਰਤੀ ਜਿਹੜੀ ਆ ਜਾਗਰਤ ਆ। ਕਿੰਨੇ ਸਤਵੰਜਾ ਹਜ਼ਾਰ ਮੁਲਾਜ਼ਮਾਂ ਨੂੰ ਨੌਕਰੀ ਵੀ ਦਿੱਤੀ ਹੈ।
ਤੇ ਫਿਰ ਅੱਜ ਧਰਨਾ ਕਿਉਂ ਲੱਗਿਆ? ਤੁਸੀਂ ਧਰਨੇ ਨਹੀਂ ਦੇ ਰਹੇ ਤੇ ਇਹ ਕਿੱਥੋਂ ਆਇਆ ਅੱਜ?
ਇਹ ਜੀ ਧਰਨੇ ਨਿੱਕੇ ਮੋਟੇ ਤਾਂ ਚੱਲਦੇ ਰਹਿੰਦੇ, ਪਰ ਉਹ ਜਿਹੜੀਆਂ ਜਿੱਦਾਂ ਚੰਡੀਗੜ੍ਹ ਪਹਿਲਾਂ ਜਦੋਂ ਸਾਡੇ ਟਾਈਮ 'ਤੇ ਮੈਂ ਵੀ ਇਹ ਮੁਲਾਜ਼ਮਾਂ ਦਾ ਲੀਡਰ ਰਿਹਾ, ਬੜੀਆਂ ਅਸੀਂ ਜਥੇਬੰਦੀਆਂ ਦੇ ਉਸ ਟਾਈਮ 'ਤੇ ਅਸੀਂ ਜੱਦੋ ਜਹਿਦ ਕਰਦੇ ਰਹੇ ਹਾਂ ਉਹਨਾਂ ਸਰਕਾਰਾਂ 'ਤੇ, ਅਤੇ ਉਹਨਾਂ ਨੇ ਤਾਂ ਸਾਨੂੰ ਕੋਈ ਡੀ ਏ ਟੀ ਕੱਖ ਦਿੱਤਾ ਹੀ ਨਹੀਂ ਉਦੋਂ। ਆਹ ਹੁਣ ਹੀ ਆਪਾਂ ਜਿਹੜਾ ਇਹ ਇਹਨਾਂ ਕੋਲ ਲਿਆ ਆ ਇਹ ਸਰਕਾਰ ਕੋਲੋਂ। ਇਹ ਕਰਕੇ ਮੈਂ ਆਹੁੰਦਾ ਵੀ ਇਹ ਸਰਕਾਰ ਜਿਹੜੀ ਆ ਮੁਲਾਜ਼ਮਾਂ ਦੇ ਪ੍ਰਤੀ ਜਾਗਰਤ ਆ।
ਕੀ ਵਿਸ਼ਵਾਸ ਦਵਾ ਰਹੇ ਹੋ?
ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਆਪਣੀਆਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਉਹ ਅੱਜ ਹੀ ਅਸੀਂ ਔਨਲਾਈਨ ਜਿਹੜਾ ਇਹਨਾਂ ਦਾ ਮੰਗ ਪੱਤਰ ਕਰ ਦਿਆਂਗੇ। ਬਾਕੀ ਹਾਰਡ ਕਾਪੀ ਜਿਹੜੀ ਆ ਉਹ ਡਾਕਟਰ ਸਾਹਿਬ।